Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ ਐਮਪੀ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਸਿਆਸਤ ਭਖਦੀ ਜਾ ਰਹੀ ਹੈ, ਉੱਥੇ ਹੀ ਕਿਸਾਨਾਂ ਦੇ ਵੱਲੋਂ ਜਿਹੜੇ ਸਵਾਲ ਨੇ ਉਹ ਵੀ ਭਖਦੇ ਜਾ ਰਹੇ ਨੇ। ਹੁਣ ਪੂਰੀ ਇੱਕ ਲਿਸਟ ਤਿਆਰ ਕਰ ਲਈ ਗਈ ਹੈ ਕਿ ਭਾਜਪਾ ਦੇ ਲੀਡਰਾਂ ਤੋਂ ਕੀ ਕੀ ਸਵਾਲ ਕਰਨੇ ਨੇ ਔਰ ਨਾਲ ਦੇ ਨਾਲ ਇਹ ਵੀ ਕਹਿ ਦਿੱਤਾ ਹੈ ਕਿ ਅਸੀਂ ਭਾਜਪਾ ਦੇ ਆਗੂਆਂ ਦਾ ਵਿਰੋਧ ਕਰਾਂਗੇ। ਇਸ ਵਕਤ ਸਾਡੇ ਨਾਲ ਜਿਹੜੇ ਕਿਸਾਨੀ ਆਗੂ, ਸੀਨੀਅਰ ਕਿਸਾਨੀ ਆਗੂ ਜਿਹੜੇ ਨੇ, ਰੁਲਦੂ ਸਿੰਘ ਮਾਨਸਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਮਾਨਸਾ ਸਾਹਿਬ, ਸਵਾਲਾਂ ਦਾ ਪੂਰੀ ਸੂਚੀ ਤਿਆਰ ਕਰ ਲਈ ਕਿ ਇਹ ਇਹ ਸਵਾਲ ਅਸੀਂ ਭਾਜਪਾ ਦੇ ਆਗੂਆਂ ਤੋਂ ਪੁੱਛਣੇ ਨੇ। ਕੀ ਕੀ ਸਵਾਲ ਨੇ ਉਹਨਾਂ ਦੇ ਵਿੱਚ?
ਦੇਖੋ, ਸਵਾਲ ਸਾਡੀ ਦੂਜੀ ਟੀਮ ਨੇ ਤਿਆਰ ਕੀਤੇ ਨੇ। ਸੱਚੀ ਗੱਲ ਤਾਂ ਮੈਂ ਹਜੇ ਪੜ੍ਹੇ ਨਹੀਂ ਹੈਗੇ, ਮੈਂ ਪੜ੍ਹਨੇ ਨੇ, ਠੀਕ ਹੈ ਨਾ ਗੱਲ। ਕੋਈ ਕਿਸਾਨੀ ਮੰਗਾਂ ਹੀ ਨਹੀਂ ਹੈਗੀਆਂ, ਉਹ 11 ਕੁ ਸਵਾਲ ਅਸੀਂ ਕਰਿਆ, ਉਹਨਾਂ ਦੀਆਂ ਵੱਡੀਆਂ ਫਲੈਕਸਾਂ ਘਟਾ ਕੇ ਉਹ ਪਿੰਡਾਂ ਦੇ ਵਿੱਚ ਲਾਵਾਂਗੇ। ਤੇ ਅਸੀਂ ਕਲੇਸ਼ ਨਹੀਂ ਕਿਸੇ ਨਾਲ ਕਰਨਾ, ਅਸੀਂ ਕਾਲੀਆਂ ਝੰਡੀਆਂ ਦਿਖਾ ਸਕਦੇ ਹਾਂ, ਨਾਅਰਾ ਲਾ ਸਕਦੇ ਹਾਂ, ਸਵਾਲ ਪੁੱਛ ਸਕਦੇ ਹਾਂਗੇ। ਜੇ ਟਕਰਾਅ ਕਰਾਊਗੀ ਤਾਂ ਭਾਰਤੀ ਜਨਤਾ ਪਾਰਟੀ ਕਰੂ, ਸਾਡਾ ਕੋਈ ਵਰਕਰ ਨਾ ਟਕਰਾਅ ਜਾਣਾ ਨਾ ਕਰਨਾ। ਅਸੀਂ ਇੱਕ ਹੋਰ ਵਿਉਂਤ ਬਣੇ, ਅਸੀਂ ਪਿੰਡਾਂ 'ਚ ਜਾਵਾਂਗੇ, ਪਿੰਡਾਂ ਦੇ ਲੋਕਾਂ ਨੂੰ ਕਹਾਂਗੇ, ਕਿਉਂ ਵੀ ਸਾਨੂੰ ਤਾਂ ਪਹਿਲਾਂ ਹੀ ਵਿਰੋਧੀ ਗਿਣਦੇ ਨੇ ਮੋਰਚੇ ਦੇ ਲੀਡਰਾਂ ਨੂੰ ਵੀ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਵਿਰੋਧ ਕਰਨਾ। ਅਸੀਂ ਲੋਕਾਂ ਤੋਂ ਵਿਰੋਧ ਕਰਵਾਵਾਂਗੇ। ਉਹ ਹੋਣ ਲੱਗ ਗਿਆ ਵਿਰੋਧ। ਜਿਹੜੇ ਪਿੰਡਾਂ 'ਚ ਅਸੀਂ ਜਾ ਕੇ ਸੁਨੇਹੇ ਦਿੰਦੇ ਹਾਂ ਵੀ ਭਾਈ ਵਿਰੋਧ ਕਰੋ, ਸਪੀਕਰ 'ਚ ਬੋਲੋ, ਇਹਨਾਂ ਨੂੰ ਪਿੰਡਾਂ 'ਚ ਨਹੀਂ ਆਉਣਾ ਚਾਹੀਦਾ। ਕਿਉਂ ਹੁਣ ਘੱਟੋ ਘੱਟ 10 ਸਾਲ ਸਰਕਾਰ ਰਹਿ ਗਈ, 15 ਲੱਖ ਰੁਪਇਆ ਇੱਕ ਪਰਿਵਾਰ ਨੂੰ ਦੇਣਾ ਕਰਿਆ ਸੀ, 2 ਕਰੋੜ ਨੌਕਰੀ ਦੇਣੀ ਕਰੀ ਸੀ। ਇਹ ਜੇ ਕਦੋਂ ਵੀ ਇਹਨਾਂ ਦੀ ਸਰਕਾਰ ਆਈ ਹੈ, ਇਹਨਾਂ ਨੇ ਲੋਕਾਂ ਦਾ ਨੁਕਸਾਨ ਕਰਿਆ ਭਾਰਤੀ ਜਨਤਾ ਪਾਰਟੀ। ਮੈਂ ਤੁਹਾਡੇ ਚੇਤੇ ਕਰਾਵਾਂ, ਅਟਲ ਬਿਹਾਰੀ ਵਾਜਪਾਈ 2004 'ਚ ਬਣਿਆ, ਠੀਕ ਹੈ। ਉਹਨੇ ਆਉਣ ਸਾਰ ਮੁਲਾਜ਼ਮਾਂ 'ਤੇ ਕੁਹਾੜਾ ਚਲਾਇਆ ਵੀ ਅੱਜ ਤੋਂ ਬਾਅਦ ਜਿਹੜਾ ਭਰਤੀ ਹੋਊਗਾ ਉਹਨੂੰ ਪੈਨਸ਼ਨ ਨਹੀਂ ਮਿਲੂ। ਅੱਜ ਤਾਂ ਪੈਨਸ਼ਨ ਹਰ ਇੱਕ ਨੂੰ, ਜੋ ਕੋਈ ਦੁਕਾਨਦਾਰ ਹੈ ਉਹਨੂੰ ਪੈਨਸ਼ਨ ਮਿਲੇ, ਕਿਸਾਨ ਹੈ, ਮਜ਼ਦੂਰ ਹੈ, ਜੇ ਉਹਨੂੰ 4 ਰੁਪਏ ਪੈਨਸ਼ਨ ਦੇ ਮਿਲਣਗੇ, ਪੋਤਾ ਪੋਤੀ ਫਿਰ ਹੀ ਢਿੱਡ ਤੇ ਲੇਟਣਗੇ। ਉਹਨੇ ਉਹ ਕੁਹਾੜਾ ਮਾਰਿਆ। ਤੇ ਇਹਨੇ ਮੋਦੀ ਨੇ ਜਿਹੜੀ ਅਸੀਂ ਵੱਡੀਆਂ ਕੁਰਬਾਨੀਆਂ ਦੇ ਕੇ ਮਤਲਬ 18 ਘੰਟਿਆਂ ਤੋਂ 8 ਘੰਟੇ ਦਿਹਾੜੀ ਕਰੀ ਸੀ, ਸਾਡੇ ਵੱਡ ਵਡੇਰਿਆਂ ਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ, ਉਹ ਇਹਨੇ 12 ਘੰਟੇ ਕਰਤੀ। ਉਹ 12 ਘੰਟੇ ਇਕੱਲੇ ਆਏਂ ਨਹੀਂ ਵੀ ਮਜ਼ਦੂਰਾਂ ਦੇ ਲਾਗੂ, ਸਾਡੇ ਜਵਾਕ ਕਿਹੜਾ ਜਾ ਕੇ ਬਾਹਰ ਦਿਹਾੜੀ ਨਹੀਂ ਕਰਦੇ। ਹੁਣ ਉਹਨਾਂ ਨੂੰ ਜੇ ਓਵਰ ਟਾਈਮ ਮਿਲੂਗਾ 12 ਘੰਟੇ ਤੋਂ ਬਾਅਦ। ਇਹ ਮਤਲਬ ਮਜ਼ਦੂਰ ਵਿਰੋਧੀ, ਲੋਕ ਵਿਰੋਧੀ, ਦੇਸ਼ ਵਿਰੋਧੀ ਪਾਰਟੀ ਹੈ। ਮੈਂ ਬੇਨਤੀ ਕਰਨਾ ਥੋੜ੍ਹਾ ਥੋੜ੍ਹੇ ਤੋਂ ਕਿ ਇਹਨੂੰ ਹਰਾ ਦੇਣਾ ਚਾਹੀਦਾ। ਜੇ ਤੀਸਰੀ ਵਾਰ ਆ ਗਏ, ਇੱਥੇ ਡੈਮੋਕ੍ਰੇਸੀ ਰਹਿਣੀ ਹੀ ਨਹੀਂ, ਖਤਮ ਹੋ ਜੂ, ਉਹ ਤੋਂ ਬਾਅਦ ਵੋਟ ਪੈਣੀ ਹੀ ਨਹੀਂ।
ਲੇਕਿਨ ਮਾਨਸਾ ਸਾਹਿਬ, ਇੱਧਰੋਂ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਤਾਂ ਕਹਿੰਦੇ ਤੁਸੀਂ ਕਿਸਾਨੀ ਲੀਡਰ ਹੋ ਹੀ ਨਹੀਂ, ਤੁਸੀਂ ਕਿਸਾਨ ਹੀ ਨਹੀਂ ਹੋ। ਹੁਣ ਲੀਡਰਸ ਇਹ ਵੀ ਕਹਿ ਕੇ ਕਹਿੰਦੇ ਕਿ ਜਿਹੜੇ ਇੱਕ ਅੱਧਾ ਕੋਈ ਕਿਸਾਨੀ ਆਗੂ ਹੋਊਗਾ, ਉੱਦਾਂ ਤਾਂ ਕਹਿੰਦੇ ਹੋਰ ਕੋਈ ਲੀਡਰ ਨਹੀਂ ਰਹਿ ਗਿਆ, ਇਹ ਸਾਰੇ ਦੇ ਸਾਰੇ ਇਹ ਵੀ ਸਿਆਸੀ ਪੱਖ ਤੋਂ ਖੇਡਦੇ ਨੇ ਖੇਡਾਂ।
ਇਹ ਗੱਲ ਮੈਂ ਤੁਹਾਡੇ ਨਾਲ ਪੱਕਾ ਸਹਿਮਤ ਹਾਂ। ਅੱਜ ਜੇ ਵਿਰੋਧੀ ਧਿਰਾਂ ਤਾਂ ਕਿਸਾਨ ਮੋਰਚਾ ਵਿਰੋਧੀ ਧਿਰ ਹੈ, ਸੰਯੁਕਤ ਕਿਸਾਨ ਮੋਰਚਾ ਵਿਰੋਧੀ ਧਿਰ ਹੈ। ਇਕੱਲਾ ਸਾਡੇ ਪੰਜਾਬ 'ਚ ਫੈਸਲਾ ਨਹੀਂ ਹੈਗਾ ਵੀ ਇਕੱਲੇ ਪੰਜਾਬ ਵਾਲਿਆਂ ਨੇ ਭਾਰਤੀ ਜਨਤਾ ਪਾਰਟੀ ਦਾ, ਵੱਡੇ ਮੋਰਚੇ ਨੇ, ਬਾਬਾ ਦੇ ਸੈਂਟਰ ਵਾਲੇ ਮੋਰਚੇ ਦਾ ਫੈਸਲਾ ਹੋਇਆ ਵੀ ਵਿਰੋਧ ਕਰਨਾ ਹੈ। ਕਿਤੇ ਵੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ, ਦੂਜਿਆਂ ਤੋਂ ਸਵਾਲ ਪੁੱਛਣੇ ਜਿਹਦੀ ਉੱਥੇ ਸਰਕਾਰ ਹੈ। ਮੈਂ ਉਹ ਤੋਂ ਸਵਾਲ, ਆਮ ਪਾਰਟੀ ਤੋਂ ਸਵਾਲ ਇਹਦੇ ਤੋਂ ਵੀ ਪੁੱਛਾਂਗੇ ਵੀ ਤੁਸੀਂ 1000 ਰੁਪਈਆ ਕਿਹਾ ਸੀ, ਕਿਉਂ ਨਹੀਂ ਦਿੱਤਾ ਸਵਾਲ। ਹੁਣ ਇਹਨਾਂ ਨੇ ਮਤਲਬ ਪੰਜਾਬ ਸਰਕਾਰ ਨੇ ਹਜੇ ਤੱਕ ਨਾ ਤਾਂ ਜਿਸਮ ਮੰਗਾਈ ਹੈ, ਸਬਸਿਡੀ 'ਤੇ ਮਿਲਦੀ ਹੈ, ਇੱਕ ਜੰਤਰ ਅਸੀਂ ਖਾਦ ਬੀਜ ਦਿੰਦੇ ਹਾਂ, ਉਹ ਨਹੀਂ ਮੰਗਾਇਆ, ਟਾਈਮ ਲੰਘੀ ਜਾ ਰਿਹਾ। ਉਹ ਜੇ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਆ, ਉਹ ਸਬਸਿਡੀ 'ਤੇ ਸਾਨੂੰ ਮਿਲਦੀ ਹੈ, ਉਹਦਾ ਟੈਂਡਰ ਕਰੇ, ਛੇ ਤੋਂ ਛੇ ਟੈਂਡਰ ਕਰੇ ਸਾਨੂੰ ਮਿਲੇ। ਉਹ ਵੀ ਖਾਦ ਪਾਉਣੀ ਲਿਆ ਕੇ ਉਹ ਵੀ ਸਾਰਾ ਕੁਝ ਕਰਨਾ ਮਤਲਬ ਕਿਸਾਨਾਂ ਨੇ, ਉਹ ਹਜੇ ਤੱਕ ਟੈਂਡਰ ਨਹੀਂ ਉਹਦਾ ਕਰ ਰਹੀ। ਸਾਨੂੰ ਨਹੀਂ ਪਤਾ ਵੀ ਕਿਉਂ ਅਟਕਾਇਆ ਪੰਜਾਬ ਸਰਕਾਰ ਨੇ।
ਸਰ, ਜਿਸ ਵਕਤ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ ਨਾ, ਉਧਰਲੇ ਪਾਸਿਓਂ ਹੁਣ ਹੰਸਰਾਜ ਹੰਸ ਦੀ ਗੱਲ ਕਰਦੇ ਹਾਂ। ਪਹਿਲਾਂ ਉਹਨਾਂ ਨੇ ਗਾਣੇ ਵੀ ਗਾ ਦਿੱਤੇ, ਕਹਿੰਦੇ ਕਿ ਅਸੀਂ ਤਾਂ ਕਹਿੰਦੇ ਹਾਂ ਕਿ ਤੁਸੀਂ ਇਕਜੁੱਟ ਹੋਵੋ, ਇਕਜੁੱਟ ਹੋਵਾਂਗੇ, ਕਹਿੰਦੇ ਮੈਂ ਤਾਂ ਪਿੰਡਾਂ ਪਿੰਡਾਂ 'ਚ ਜਾਊਂਗਾ, ਕਹਿੰਦੇ ਉਹਨਾਂ ਇਮੋਸ਼ਨਲ ਵੀ ਹੋ ਗਏ, ਉਹਨਾਂ ਨੇ ਗਾਣੇ ਵੀ ਲਿਖ ਦਿੱਤੇ ਕਿਸਾਨਾਂ ਨੂੰ ਲੈ ਕੇ ਵੀ, ਔਰ ਇਕਜੁੱਟ ਹੋਣ ਤੇ ਵੀ ਕਹਿੰਦੇ ਇੰਨਾ ਸਵਾਲ ਜਵਾਬ ਨਾਲ ਕੋਈ ਫਰਕ ਨਹੀਂ ਪੈਣਾ, ਤੁਸੀਂ ਆਓ ਮੇਰੇ ਨਾਲ ਗੱਲਬਾਤ ਕਰੋ।
ਗਾਣੇ ਵਾਲਾ ਗਾਣੇ ਗਾਊਗਾ, ਗਾਣੇ ਜੋੜੂਗਾ, ਹੋਰ ਹੰਸਰਾਜ ਬਲਦਾਂ ਦਾ ਹਲ ਵਾਹੁਣ ਜਾਣਦਾ ਜਾਂ ਬੋਤੇ ਦਾ ਹਲ ਵਾਹੁਣ ਜਾਣਦਾ ਜਾਂ ਸਰ੍ਹੋਂ ਬੀਜਣ ਜਾਣਦਾ? ਮਤਲਬ ਉਹਦਾ ਜਿਹੜਾ ਬੰਦਾ ਕਿੱਤਾ ਉਹੀ ਕਰੂਗਾ, ਉਹੋ ਜਿਹਾ ਜੋੜ ਕੇ ਉਹ ਗਾਣਾ ਬਣਾ ਦੂਗਾ ਵੀ ਜਿਹੜਾ ਉਹਦੇ ਹੱਕ 'ਚ ਜਾਊਗਾ, ਦੂਜਿਆਂ ਦੇ ਵਿਰੋਧ 'ਚ ਜਾਊਗਾ, ਉਹੋ ਜਿਹਾ ਗਾਣਾ ਉਹਨੇ ਬਣਾ ਦੇਣਾ। ਚਲੋ ਸਾਡਾ ਉਹ ਜਾਤਵਾਦੀ ਮਤਲਬ ਪੱਤਾ ਖੇਡਣਾ ਚਾਹੁੰਦਾ ਹੰਸਰਾਜ ਨੂੰ ਮੈਂ ਬੇਨਤੀ ਕਰਦਾ ਨਹੀਂ ਖੇਡੇ। ਅਸੀਂ ਮਜ਼ਦੂਰ ਕਿਸਾਨ, ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਸਾਨੂੰ ਅਸੀਂ ਇੱਕ ਹਾਂ, ਪਹਿਲਾਂ ਵੀ ਇੱਕ ਹਾਂ, ਹੁਣ ਵੀ ਇੱਕ ਰਹਾਂਗੇ। ਅਸੀਂ ਸਵਾਲ ਕਰਾਂਗੇ, ਚਾਹੇ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦਾ ਕੋਈ ਜੱਟ ਹੋਵੇ, ਚਾਹੇ ਕੋਈ ਸ਼ਹਿਰੀ ਹੋਵੇ, ਚਾਹੇ ਕੋਈ ਮਜ਼ਦੂਰਾਂ 'ਚ ਹੋਵੇ। ਅਸੀਂ ਮਜ਼ਦੂਰਾਂ ਦਾ ਵਿਰੋਧ ਨਹੀਂ ਕਰਦੇ ਵੀ ਇਹ ਮਜ਼ਦੂਰ ਕਰਕੇ, ਅਸੀਂ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ, ਉਹ ਅਸੀਂ ਡਟ ਕੇ ਕਰਾਂਗੇ, ਕਰਦੇ ਰਹਾਂਗੇ, ਇਹੀ ਗੱਲ ਹੈ।
ਕਹਿੰਦੇ ਤੁਹਾਨੂੰ ਇੰਪਲਾਂਟ ਕੀਤਾ ਗਿਆ, ਭਾਜਪਾ ਵਾਲੇ ਲੀਡਰ ਕਹਿੰਦੇ ਨੇ, ਕਹਿੰਦੇ ਕਿਸਾਨਾਂ ਨੂੰ ਇੰਪਲਾਂਟ ਕੀਤਾ ਗਿਆ ਸਾਡੇ ਪ੍ਰਤੀ ਬੋਲਣ ਦੇ ਲਈ, ਸਾਡੀ ਜਿਹੜਾ ਆ ਕੂੜ ਪ੍ਰਚਾਰ ਕਰਨ ਦੇ ਲਈ ਇੰਪਲਾਂਟ ਕਰ ਦਿੱਤਾ ਇਹਨਾਂ ਨੂੰ ਇੱਥੇ, ਤਾਂ ਕਰਕੇ ਸਾਡਾ ਜਿਹੜਾ ਡੰਕਾ ਨਾ ਜਮਾਇਆ ਜਾ ਸਕੇ। ਕਹਿੰਦੇ ਪਰ ਕਿਸਾਨ ਜੋ ਮਰਜ਼ੀ ਕਰ ਲੈਣ, ਕਹਿੰਦੇ ਸੱਤਾ 'ਚ ਅਸੀਂ ਆਵਾਂਗੇ।
ਬਿਲਕੁਲ ਨਹੀਂ ਆਉਂਦੇ, ਮੈਂ ਗਰੰਟੀ ਕਰਦਾ 4 ਤਰੀਕ ਤੋਂ ਬਾਅਦ। ਪਲਾਂਟ ਤਾਂ ਅਸੀਂ ਅੱਜ ਦੇ ਨਹੀਂ ਹੋਏ, ਮਤਲਬ ਨੌਜਵਾਨ ਤੇ ਜਿਹਦੇ ਜਥੇਬੰਦੀ 1972 ਤੋਂ ਜਥੇਬੰਦੀ ਬਣੀ ਆ, ਉਦੋਂ ਦੇ ਕੰਮ ਕਰਨ ਲੱਗਿਆਂਗੇ, ਸਾਰੀ ਜ਼ਿੰਦਗੀ ਦਾ ਹਿੱਸਾ ਲਾਇਆ, ਠੀਕ ਹੈ ਨਾ ਗੱਲ। ਕਿਤੇ ਸਾਡੇ ਲੀਡਰ ਦੀ ਕਿਤੇ ਪੋਲ ਦਿਖਾ ਦਿਓ, ਕਿਤੇ ਨਿਕਲੀ ਜਾਂ ਕਿਸੇ ਸਾਰੇ, ਇਕੱਲਾ ਮੇਰੀ ਨਹੀਂ, ਸਾਰੇ ਲੀਡਰ ਮੈਂ ਕਹਿੰਦਾ ਬੇਨਤੀ ਕਰਾਂ, ਕਿਤੇ ਕਿਸੇ ਦਿੱਕਤ ਨਹੀਂ ਹੈਗੀ। ਅਸੀਂ ਇਮਾਨਦਾਰੀ ਨਾਲ ਲੜਦੇ ਹਾਂ, ਅਸੀਂ ਲੋਕਾਂ ਦੀਆਂ ਗੱਲਾਂ ਲੈ ਕੇ ਜਾਂਦੇ ਹਾਂ। ਹੁਣ ਜੇ ਤਿੰਨੇ ਚ ਕਾਲੇ ਕਾਨੂੰਨ ਲਾਗੂ ਰਹਿ ਜਾਂਦੇ, ਮਜ਼ਦੂਰਾਂ ਦੀ ਖਾਦ ਖੁਰਾਕ ਗਈ ਸੀ, ਸਾਡੀ ਖੇਤੀ ਗਈ ਸੀ, ਅਤੇ ਸ਼ਹਿਰਾਂ ਦੇ ਲੋਕਾਂ ਸ਼ਾਹੂਕਾਰਾਂ ਦੀ ਮੰਡੀ ਗਈ ਸੀ, ਤਿੰਨੇ ਚੀਜ਼ਾਂ ਜਾਂਦੀਆਂ। ਜੇ ਉਹ ਲੜ ਕੇ ਲੋਕਾਂ ਨੇ ਮਦਦ ਕਰੀ ਹੈ, ਉਹਦੇ ਵਿੱਚ ਸ਼ਾਹੂਕਾਰ ਵੀ ਲੜੇ ਨੇ, ਮਜ਼ਦੂਰ ਵੀ ਲੜੇ ਨੇ, ਅਸੀਂ ਤਾਂ ਉੱਥੇ ਬੈਠੇ ਹੀ ਰਹੇ ਹਾਂ, ਤਾਂ ਹੀ ਉਹਨੂੰ ਅਸੀਂ ਆਪਦੇ ਕਾਲੇ ਤਿੰਨੇ ਕਾਨੂੰਨ ਵਾਪਸ ਕਰਾ ਲਏ, ਤਾਂ ਹੀ ਆਪਦੀਆਂ ਚੀਜ਼ਾਂ ਬਚਾ ਲਈਆਂ।
ਲੇਕਿਨ ਫਿਰ ਜਿਸ ਵਕਤ ਸਾਰੇ ਹਾਲਾਤਾਂ ਦੀ ਗੱਲ ਆਉਂਦੀ ਹੈ, ਸਾਰੀ ਸਥਿਤੀ ਦੇਖੀ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕੀ ਹੁਣ ਆਪਣਾ ਮਨ ਬਦਲਣਗੇ, ਮਨ ਬਦਲ ਕੇ ਇਹ ਜਿਹੜੀ ਜੱਦੀ ਪਾਰਟੀਆਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਉਣਗੇ, ਜਾਂ ਸਵਾਲ ਉਸ ਤਰੀਕੇ ਦੇ ਪੁੱਛਣਗੇ ਜਿਨ੍ਹਾਂ ਦੇ ਨਾਲ ਇਹ ਜਿਹੜੇ ਜੱਦੀ ਪਾਰਟੀਆਂ ਦੇ ਲੀਡਰਸ ਨੇ ਇਹਨਾਂ ਦੇ ਥੋੜ੍ਹੇ ਕੰਨ ਖੁੱਲ੍ਹਣਗੇ?
ਜਿਹੜਾ ਆਲ ਇੰਡੀਆ ਇੱਕ ਗੱਠਜੋੜ ਬਣਿਆ ਗਾ ਨਾ, ਮਤਲਬ ਉਹ ਐਤਕੀ ਮੂਹਰੇ ਆਊਗਾ ਲਾਜ਼ਮੀ। ਲੋਕਾਂ ਦਾ ਉਧਰ ਦਿਲਚਸਪੀ ਵਧੀ ਹੋਈ ਹੈ। ਸਾਡੇ ਮੇਰੀ ਪੰਜਾਬ ਕਿਸਾਨ ਯੂਨੀਅਨ, ਅਸੀਂ ਵੀ ਚਾਹੁੰਦੇ ਹਾਂ ਵੀ ਇੱਕ ਪਾਸੇ ਪਈ ਤਾਂ ਰੋਟੀ ਮੱਚ ਜਾਂਦੀ ਹੈ, ਆ ਗਈ ਸਮਝ ਗੱਲ, ਉਹਨੂੰ ਪਾਸਾ ਬਦਲਣਾ ਚਾਹੀਦਾ।
ਜੇ ਬਾਈ ਚਾਂਸ ਕਿਤੇ ਕੁਦਰਤ ਤੋਂ ਕੋਈ ਕਿਸੇ ਆਪਦੀ ਠੱਗੋ ਠੋਰੀ ਨਾਲ ਇਹ ਆ ਗਏ, ਕੋਈ ਮਸ਼ੀਨਾਂ ਠੱਗੀ ਕਰਤੀ, ਕੋਈ ਹੋਰ ਕਰਤੀ, ਮੁੜ ਕੇ ਨਾ ਇੱਥੇ ਵੋਟਾਂ ਪੈਣੀਆਂ, ਨਾ ਡੈਮੋਕ੍ਰੇਸੀ ਰਹਿਣੀ ਹੈ, ਨਾ ਸੰਘਰਸ਼ਾਂ ਨੂੰ ਇਹਨਾਂ ਨੇ ਕੁਚਲ ਦੇਣਾ, ਪੂਰਾ ਹਮਲਾ ਕਰਨਾ ਲੋਕਾਂ ਤੇ।
ਲੇਕਿਨ ਕੁਝ ਦਿਨ ਪਹਿਲਾਂ ਇੱਥੇ ਹੀ ਇਸੀ ਹਾਲ ਦੇ ਵਿੱਚ ਜਿੱਥੇ ਇਸ ਵਕਤ ਅਸੀਂ ਬੈਠੇ ਹਾਂ, ਜਿਹੜੇ ਕਿਸਾਨ ਦੂਜੇ ਗੇਟ ਜਿਹੜੇ ਆਪਣੇ ਆਪ ਨੂੰ ਗੈਰ ਰਾਜਨੀਤਿਕ ਕਹਿੰਦੇ ਨੇ, ਐਸਕੇਐਮ ਗੈਰ ਰਾਜਨੀਤਿਕ, ਜਿਹੜੇ ਇਸ ਵਕਤ ਹਰਿਆਣਾ ਬਾਰਡਰ ਤੇ ਬੈਠੇ ਹੋਏ ਸਰਵਨ ਪੰਧੇਰ ਹੋ ਗਏ, ਨਾਲ ਜਗਜੀਤ ਸਿੰਘ ਡੱਲੇਵਾਲ ਹੋ ਗਏ, ਉਹਨਾਂ ਨੇ ਇੱਥੇ ਸੱਦਾ ਦਿੱਤਾ ਸੀ ਭਾਜਪਾ ਦੇ ਲੀਡਰਸ ਨੂੰ, ਕਹਿੰਦੇ ਆਓ ਸਾਡੇ ਨਾਲ ਖੁੱਲ੍ਹੀ ਡਿਬੇਟ ਕਰੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਕੁਰਸੀਆਂ ਖਾਲੀ ਵੀ ਛੱਡੀਆਂ ਸੀ ਉਹਨਾਂ ਦੀ, ਪਰ ਭਾਜਪਾ ਦੇ ਲੀਡਰ ਪਹੁੰਚੇ ਨਹੀਂ। ਕਹਿੰਦੇ ਪਹਿਲਾਂ ਤੁਸੀਂ ਆਪਣੀ ਸਾਰੀ ਜਥੇਬੰਦੀਆਂ ਇਕੱਠੀਆਂ ਕਰਕੇ ਲਿਆਓ, ਅਸੀਂ ਤੁਹਾਡੇ ਨਾਲ ਤਾਂ ਗੱਲ ਕਰਾਂਗੇ।
ਨੇ ਮੇਰੇ ਹੱਕ ਬਣਦਾ ਸੀ ਉਹ ਕਰਨ ਦਾ, ਠੀਕ ਸੀ ਸਾਡੇ ਉਹ ਲੀਡਰ ਦੀ ਗੱਲ ਵੀ ਆਓ ਸਾਡਾ ਸਵਾਲ ਜਵਾਬ ਕਰੋ। ਮਤਲਬ ਉਹ ਅਸੀਂ ਪਿੰਡਾਂ 'ਚ ਵੀ ਸਵਾਲ ਹੀ ਕਰਦੇ ਹਾਂ ਨਾ ਵੀ ਆਹ ਆਹ ਮੰਗਾਂ ਬਾਰੇ ਦੱਸੋ, ਕੀ ਤੁਸੀਂ 15 ਲੱਖ ਰੁਪਇਆ ਦੇਤਾ ਘਰ ਨੂੰ, ਮਤਲਬ ਜਿਹੜੇ ਦਿਨ ਵਾਅਦਾ ਕਰਿਆ ਸੀ, ਕੀ ਤੁਸੀਂ 2 ਕਰੋੜ ਨੌਕਰੀ ਦੇਤੀ ਸਾਲ ਦੇ ਵਿੱਚ? ਸਵਾਲ ਹੀ ਨੇ। ਮੈਂ ਕਹਿੰਦਾ ਠੀਕ ਕਰਿਆ ਸੀ। ਫਿਰ ਭਾਰਤੀ ਜਨਤਾ ਪਾਰਟੀ ਭੱਜਦੀ ਕਿਉਂ ਹੈ? ਵੀ ਮਤਲਬ ਜੇ ਉਹ ਕਹਿੰਦੀ ਹੈ ਕਿਸਾਨ ਸਾਡੇ ਨਾਲ ਨੇ, ਫਿਰ ਤਾਂ ਇੱਥੇ ਆ ਕੇ ਸਵਾਲ ਕਰਦੀ, ਸਾਡੇ ਤੇ ਸਵਾਲਾਂ 'ਚ ਉਲਝਾਉਂਦੀ ਸਾਨੂੰ ਕਿ ਜਾਂ ਉਹ ਆਪ ਉਲਝਦੇ ਕਿ ਅਸੀਂ ਉਲਝਦੇ, ਕਰਨਾ ਚਾਹੀਦਾ ਸੀ। ਉਹ ਠੀਕ ਕਰਿਆ ਸਾਡੀ ਲੀਡਰਸ਼ਿਪ ਨੇ।
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਜਿੰਨੀਆਂ ਵੀ ਜਥੇਬੰਦੀਆਂ ਨੇ ਇਹਨਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ? ਬਹੁਤ ਲੰਮਾ ਸਮਾਂ ਹੋ ਗਿਆ, ਲੋਕਾਂ ਦੀ ਵੀ ਇੱਛਾ ਵੱਧ ਗਈ ਕਿ ਅਸੀਂ ਇਕਜੁੱਟ ਹੋ ਜਾਈਏ, ਇਕਜੁੱਟ ਹੋ ਕੇ ਸਾਰੇ ਕਿਸਾਨੀ ਆਗੂ ਲੜਨ, ਕਿਉਂਕਿ ਹੁਣ ਤਾਂ ਵਕੀਲ ਵੀ ਇਹ ਕਹਿਣ ਲੱਗੇ, ਜਿਹੜੇ ਸ਼ੁਭਕਰਨ ਦਾ ਕੇਸ ਲੜ ਰਿਹਾ ਸੀ ਉਹਨੇ ਵੀ ਇਹ ਕਹਿਣਾ ਸ਼ੁਰੂ ਕਰਤਾ, ਕਹਿੰਦੇ ਜਿੰਨੇ ਕਿਸਾਨ ਵੱਖੋ ਵੱਖਰੇ ਨੇ ਉਨੀ ਕਹਿੰਦੇ ਬਿਪਤਾ ਆ ਜਾਂਦੀ ਕੇਸ ਲੜਨ ਦੇ ਵਿੱਚ, ਕਿਉਂਕਿ ਸਾਰਿਆਂ ਦੇ ਵੱਖਰੇ ਵੱਖਰੇ ਬਿਆਨ ਨੇ।
ਮਤਲਬ ਨਾ ਜਥੇਬੰਦੀ ਇਹ ਨਹੀਂ ਹੈਗਾ ਵੀ ਜਥੇਬੰਦੀ ਬਣਾ ਲਓ, ਜਿਵੇਂ ਆਲੂ ਬੋਰੀ 'ਚ ਪਾ ਲਓ, ਉੱਤੋਂ ਮੂੰਹ ਬੰਨ੍ਹ ਤੋਂ ਜਥੇਬੰਦੀ ਬਣ ਗਈ, ਮੂੰਹ ਖੋਲ੍ਹ ਲਓ ਖਿੰਡ ਗਈ। ਇਹ ਇੱਕ ਵਿਚਾਰ ਇਕੱਠਾ ਹੁੰਦਾ। ਮੇਰੀ ਗੱਲ ਸਮਝ ਗਏ ਨਾ? ਅਸੀਂ ਆਪਦੇ ਵਿਚਾਰ ਛੱਡ ਕੇ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਨੇ, ਜਿਹੜੇ ਨੂੰ ਪ੍ਰਮੁੱਖ ਮੋਰਚਾ ਮੰਨਿਆ ਜਾ ਰਿਹਾ ਹੈਗਾ, ਅਸੀਂ ਆਪਦੇ ਵਿਚਾਰ ਛੱਡ ਕੇ ਇੱਕ ਵਿਚਾਰ ਬਣਾਇਆ ਵੀ ਸਾਨੂੰ ਇਸ ਗੱਲ 'ਤੇ ਲੜਨਾ ਚਾਹੀਦਾ। ਉਹ ਸਾਥੀਆਂ ਦਾ ਸਾਡਾ ਵਿਚਾਰਾਂ ਦਾ ਹੀ ਫਰਕ ਹੈ। ਮਤਲਬ ਉਹ ਕਹਿੰਦੇ ਵੀ ਅਸੀਂ ਗੈਰ ਸਿਆਸੀ ਹਾਂ, ਹੁਣ ਅਸੀਂ ਕਿਹੜਾ ਇਲੈਕਸ਼ਨ ਲੜਦੇ ਹਾਂ? ਐ ਮੈਂ ਦੱਸ ਕੇ ਥੋੜ੍ਹੀ ਵੀ ਮੈਂ ਕਹੂੰ ਮੈਂ ਗੈਰ ਸਿਆਸੀ ਹਾਂ। ਜਦੋਂ ਅਸੀਂ ਇਲੈਕਸ਼ਨ ਨਹੀਂ ਲੜਦੇ, ਉਹ ਨਹੀਂ ਲੜਦੇ, ਉਹ ਸਾਰੇ ਗੈਰ ਸਿਆਸੀ ਹੋ ਗਏ। ਵੋਟ ਪਾਉਣ ਦਾ ਇੱਕ ਨੂੰ ਅਧਿਕਾਰ ਹੈ, ਪਾ ਸਕਦਾ ਹੈਗਾ।
ਕਹਿੰਦੇ ਤੁਸੀਂ ਧੋਖਾ ਦੇ ਕੇ ਇਲੈਕਸ਼ਨ ਲੜਨ ਚੱਲ ਗਏ ਸੀ।
ਉਹ ਚਲੋ ਕਈ ਵਾਰ ਉੱਧਰ ਕਦਮ ਚੁੱਕਿਆ ਜਾਂਦਾ ਹੁੰਦਾ, ਫਿਰ ਤਾਂ ਹੀ ਪਿੱਛੇ ਹਟਿਆ। ਜੇ ਮਤਲਬ ਉਸ ਗੱਲ ਤੋਂ ਨੁਕਸਾਨ ਵੀ ਹੋਇਆਗਾ ਨਾ, ਇਹ ਮੰਨਿਆ ਸੀ ਇਸ ਗੱਲ ਨੂੰ ਵੀ ਸਾਨੂੰ ਨਹੀਂ ਲੜਨੀ ਚਾਹੀਦੀ, ਮੁੜ ਕੇ ਫੈਸਲਾ ਹੀ ਕਰ ਲਿਆ ਵੀ ਇਲੈਕਸ਼ਨ ਨਹੀਂ ਲੜਾਂਗੇ।
ਲੇਕਿਨ ਫਿਰ ਤੁਹਾਨੂੰ ਲੱਗਦਾ ਜੇਕਰ ਆਪਾਂ ਹਮੇਸ਼ਾ ਬਜ਼ੁਰਗ ਵੀ ਕਹਿ ਕੇ ਗਏ ਨੇ, ਵੱਡੇ ਵੀ ਕਹਿ ਦਿੰਦੇ ਹੁੰਦੇ ਨੇ, ਕਹਿੰਦੇ ਕਿ ਜਿਹੜੀ ਚੀਜ਼ ਸਾਫ਼ ਕਰਨੀ ਹੁੰਦੀ ਹੈ ਨਾ, ਉਹਦੇ ਅੰਦਰ ਖੁਦ ਘੁਸਣਾ ਪੈਂਦਾ ਹੁੰਦਾ, ਤਾਂ ਜਾ ਕੇ ਸਾਫ਼ ਹੁੰਦੀ ਹੁੰਦੀ ਹੈ। ਤੁਹਾਨੂੰ ਲੱਗਦਾ ਉਹ ਗਲਤ ਡਿਸੀਜਨ ਸੀ ਜਾਂ ਮੌਕੇ ਦੀ ਲੋੜ ਸੀਗੀ ਜਾਂ ਲੋਕ ਸਮਝੇ ਨਹੀਂ ਉਸ ਮੌਕੇ ਦੀ ਲੋੜ?
ਮੇਰਾ ਖਿਆਲ ਲੜਨਾ ਨਹੀਂ ਚਾਹੀਦਾ ਸਾਨੂੰ, ਬਾਹਲੀ ਗੱਲ ਕਹਿਣਾ ਨਹੀਂ, ਇਲੈਕਸ਼ਨ ਸਾਨੂੰ ਲੜਨੀ ਨਹੀਂ ਚਾਹੀਦੀ ਸੀ। ਮਤਲਬ ਸਾਨੂੰ, ਅਸੀਂ ਸੰਘਰਸ਼ੀਲ ਲੋਕ ਹਾਂ, ਅਸੀਂ ਸੰਘਰਸ਼ ਕਰ ਸਕਦੇ ਹਾਂ, ਅਸੀਂ ਰਾਜਨੀਤੀ ਨਹੀਂ ਕਰ ਸਕਦੇ। ਸਹੀ ਹੈ।
ਤੇ ਹੁਣ ਫਿਰ ਅੱਗੇ ਕਦੇ ਫੈਸਲਾ ਨਹੀਂ ਕੀਤਾ ਜਾਏਗਾ ਰਾਜਨੀਤੀ ਦੇ ਵਿੱਚ ਆਉਣ ਦਾ? ਇਹ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਇਆ?
ਨਹੀਂ, ਹਜੇ ਤੱਕ ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਨਹੀਂ, ਬਸ ਵੋਟ ਪਾਵਾਂਗੇ ਉਹਦਾ ਰੁਕ।
ਅੱਛਾ, ਫਿਰ ਮਾਨਸੇ ਵਾਲੇ ਪਾਸੇ ਕਿਹੋ ਜਿਹਾ ਇਹ ਰੁਝਾਨ ਤੁਹਾਨੂੰ ਨਜ਼ਰ ਆ ਰਿਹਾ ਸਿਆਸੀ ਲੀਡਰਾਂ ਦਾ, ਔਰ ਉਸ ਤੋਂ ਬਾਅਦ ਤੁਸੀਂ ਉੱਥੇ ਕਿਸ ਤਰੀਕੇ ਦੇ ਪ੍ਰੋਗਰਾਮ?
ਬਸ ਇੱਕ ਦਿੱਕਤ ਪੈ ਗਈ, ਜੇ ਆਮ ਪਾਰਟੀ ਦਾ ਅਤੇ ਕਾਂਗਰਸ ਦਾ ਸਮਝੌਤਾ ਹੋ ਜਾਂਦਾ, ਸਾਡੇ ਲੋਕਾਂ ਨੂੰ ਥੋੜ੍ਹਾ ਸੌਖਾ ਹੋ ਜਾਂਦਾ, ਕਿ ਉਹ ਦੋਨੇ ਮੋਰਚੇ 'ਚ ਨੇ, ਆਲ ਇੰਡੀਆ ਮੋਰਚੇ 'ਚ ਦੋਨੇ ਨੇ ਇਹ ਵੱਡੇ, ਠੀਕ ਹੈ ਨਾ ਗੱਲ। ਹੁਣ ਤਾਂ ਅਸੀਂ ਇਹ ਦੇਖਾਂਗੇ ਕਿਹੜਾ ਜਿੱਦ ਹੈ, 8 ਦਿਨ ਪਹਿਲਾਂ ਸੋਚਾਂਗੇ, ਉਹਨੂੰ ਵੋਟ ਪਾ ਦਾਂਗੇ।
ਅੱਛਾ, ਦੇਖੋ, ਬਿਲਕੁਲ ਅਸੀਂ ਗੱਲਬਾਤ ਕਰ ਰਹੇ ਸੀ ਕਿਸਾਨਾਂ ਦੇ ਲੀਡਰ ਜਿਹੜੇ ਰੁਲਦੂ ਸਿੰਘ ਮਾਨਸਾ ਨੇ, ਉਹਨਾਂ ਦੇ ਨਾਲ ਗੱਲ ਕੀਤੀ ਔਰ ਸਿੱਧੇ ਤੌਰ ਤੇ ਇਸ ਵਕਤ 11 ਸਵਾਲਾਂ ਦੀ ਸੂਚੀ ਤਿਆਰ ਹੋ ਚੁੱਕੀ ਹੈ। ਹੁਣ 11 ਸਵਾਲ ਜਿਹੜੇ ਨੇ ਉਹ ਸਿਆਸੀ ਆਗੂਆਂ ਤੋਂ ਪੁੱਛੇ ਜਾਣਗੇ, ਸਿਰਫ ਕਿਸੇ ਇੱਕ ਪਾਰਟੀ ਤੋਂ ਨਹੀਂ। ਕਹਿੰਦੇ ਵਿਰੋਧ ਇੱਕ ਪਾਰਟੀ ਦਾ ਕਾਲੇ ਝੰਡਿਆਂ ਦੇ ਨਾਲ ਹੋਏਗਾ ਔਰ ਉਹ ਹੈ ਭਾਜਪਾ, ਔਰ ਦੂਜੇ ਪਾਸੇ ਸਵਾਲ ਸਾਰੀ ਪਾਰਟੀਆਂ ਤੋਂ ਕੀਤੇ ਜਾਣਗੇ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਹੋਏ। ਔਰ ਇਹ ਵੀ ਕਿਹਾ ਗਿਆ, ਕਹਿੰਦੇ ਕਿ ਮਾਨਸਾ ਵਾਲੇ ਪਾਸੇ ਜਿਹੜਾ ਰੁਝਾਨ ਹੈ ਉਹ 8 ਦਿਨ ਪਹਿਲਾਂ ਦੇਖ ਕੇ ਉਸ ਤੋਂ ਬਾਅਦ ਵੋਟ ਪਾ ਕੇ ਆਵਾਂਗੇ ਔਰ ਆਪਣੇ ਲੋਕਾਂ ਨੂੰ ਇਕੱਠੇ ਕਰਕੇ ਇਹੀ ਕਵਾਂਗੇ ਕਿ ਸੂਝਵਾਨ ਤਰੀਕੇ ਦੇ ਨਾਲ ਵੋਟਾਂ ਪਾਈਆਂ ਜਾਣ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.